ਰੋਡ ਤੇ ਚੱਲਣ ਲੱਗੇ ਕੰਨ ਤੇ ਅੱਖਾਂ ਖੋਲ੍ਹ ਕੇ ਚੱਲਿਆ ਕਰੋ ਇਸ ਦੇ ਨਾਲ ਹੀ ਆਸੇ ਪਾਸੇ ਵੀ ਧਿਆਨ ਰੱਖਿਆ ਕਰੋ ਕੁਝ ਪਤਾ ਨਹੀਂ ਤੁਹਾਡੇ ਵਾਹਨ ਮੂਰੇ ਕਦੋਂ ਤੇ ਕਿਵੇਂ ਕੀ ਆ ਜਾਵੇ ਤੇ ਤੁਸੀਂ ਹਾਸੇ ਦਾ ਸ਼ਿਕਾਰ ਹੋ ਜਾਓ ਜੀ ਹਾਂ ਤਸਵੀਰਾਂ 'ਚ ਨਜ਼ਰ ਆ ਰਿਹਾ ਇਹ ਟਰੱਕ ਤੜਕਸਾਰ ਹੀ ਜਲਾਲਾਬਾਦ ਤੋਂ ਚੱਲ ਕੇ ਦਿੱਲੀ ਵੱਲ ਜਾ ਰਿਹਾ ਸੀ ਜਿਵੇਂ ਹੀ ਲੁਧਿਆਣਾ ਦੇ ਨੈਸ਼ਨਲ ਹਾਈਵੇ ਫਿਰੋਜ਼ਪੁਰ ਰੋਡ ਤੇ ਪਹੁੰਚਿਆ ਤਾਂ ਇੱਕਦਮ ਅਚਾਨਕ ਟਰੱਕ ਦੇ ਮੂਹਰੇ ਅਜਹੀ ਸ਼ੈ ਆ ਖੜੀ ਕਿ ਟਰੱਕ ਅੱਗੇ ਜਾਣ ਦੀ ਬਜਾਏ ਪਲਟੇ ਤੇ ਪਲਟੇ ਖਾ ਗਿਆ ਜਿਸ ਦੌਰਾਨ ਟਰੱਕ 'ਚ ਲੱਦੇ ਸਾਰੇ ਚੌਲ ਖਿੰਡ ਗਏ ਉੱਥੇ ਹੀ ਟਰੱਕ ਦਾ ਭਾਰੀ ਨੁਕਸਾਨ ਹੋ ਗਿਆ ਐਨਾ ਹੀ ਨਹੀਂ ਜਨਾਬ ਅੰਦਰ ਬੈਠੇ ਟਰੱਕ ਚਾਲਕ ਅਤੇ ਕੰਡਕਟਰ ਦੇ ਵੀ ਗੰਭੀਰ ਸੱਟਾਂ ਵੱਜੀਆਂ ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਟਰੱਕ ਚਾਲਕ ਨੇ ਦੱਸਿਆ ਕਿ ਟਰੱਕ ਦੇ ਮੋਹਰੇ ਅਚਾਨਕ ਪਸ਼ੂ ਆ ਗਿਆ ਜਿਸ ਕਾਰਨ ਇਹ ਹਾਦਸਾ ਵਾਪਰ ਗਿਆ ਹੈ। ਸਚਿੰਦ ਜੀ। ਸਚਿੰਦ ਜੀ ਕੀ ਐਕਸੀਡੈਂਟ ਹੋਇਆ ਕਦੋਂ ਹੋਇਆ ਹੈ? ਇਹ ਸਵੇਰ 5:30 ਵਜੇ ਜੀ ਹੋਇਆ। ਹਾਂ। ਅੱਛਾ। ਕੀ ਬਾਤ ਨੂੰ ਕੀ ਆ? ਮੈਂ ਨਾ ਚਲਾ ਰਹਾ ਤਾਂ ਮੁੰਡਾ ਚਲਾ ਰਹਾ ਤਾਂ ਮੈਂ ਸੋ ਰਹਾ ਤਾਂ। ਕਿਹੜਾ ਸੀ ਆ ਰਹੇ ਸੀ ਕਿ ਕਿਹੜਾ ਜਾ ਰਹੇ ਸੀ? ਇਹ ਜਲਾਲਾਵੱਦ ਸੇ ਆ ਰਹੇ ਸੀ ਦਿੱਲੀ ਕੇ ਸਾਡ ਮੇ ਜਾ ਰਹੇ ਸੀ। ਕੀ ਲੱਗਾ ਉਹ ਟਰੱਕ ਮੇ? ਕੀ ਸਮਾਨ ਸੀ? ਚਾਵਲ ਲੋਡ ਹੋਇਆ। ਚਾਵਲ ਲੋਡ ਹੋਇਆ। ਜੀ ਜੀ। तो कितना कितना माल था माल था चार चालीस टन माल था अच्छा जैसे ड्राइवर के क्या हालात है ठीक है ड्राइवर भी हाँ ड्राइवर सुबह सुबह कैसे हुआ आँख लगी पता नहीं हमें डंगर आ गया सामने से उसे बचाने के चक्कर में गाड़ी इधर थले आ गई तो अभी चोट लगी किस आपको भी लगी मेरे लगी है उसके ना लगी है ड्राइवर ठीक है तो अभी क्या पट्टी पट्टी करवा ली इलाज करवाया हाँ इलाज मैंने अभी गया था टांगे उके लगे हुए हैं तो अभी क्या मदद के लिए दूसरा आया शुणा हाँ शुणा आया हुआ।, हुआ है सामान शिफ्ट हो रहा है कितना नुकसान हो गया ट्रक का अब मेरे को तो मान के पाँच छः लाख का तो हो गया होगा डंगर कोई आ गया उसकी वजह से हुआ हाँ उसी के वजह से हो गया डंगर आया सामने उसे बचाने के चक्कर में इधर थल्ले आ गए कहाँ से चली थी गाड़ी जलाबाद से चली थी अच्छा दिल्ली जा रहे हैं जी ਸੋ ਆਵਾਰਾ ਪਸ਼ੂਆਂ ਦੇ ਕਾਰਨ ਅੱਜ ਦਿਨ ਸੜਕ ਹਾਸੇ ਵਾਪਰ ਰਹੇ ਨੇ ਸੋ ਇਸ ਬਾਬਤ ਸਰਕਾਰ ਨੂੰ ਖਾਸ ਧਿਆਨ ਦੇਣ ਦੀ ਲੋੜ ਹੈ ਤੇ ਇਹਨਾਂ ਆਵਾਰਾ ਪਸ਼ੂਆਂ ਨੂੰ ਠੱਲ ਪਾਉਣ ਦੀ ਲੋੜ ਹੈ ਹਕੀਕੀ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ